ਦੋਨੇ ਜੀ ਆਪਣੇ ਬੱਚੇ ਦੇ ਨਾਮ ਸੋਚਦੇ ਸੀ, ਜੇ ਕੁੜੀ ਹੋਈ ਅਸੀਂ ਆਹ ਨਾਮ ਰੱਖਾਂਗੇ, ਜੇ ਮੁੰਡਾ ਹੋਇਆ ਅਸੀਂ ਆਹ ਨਾਮ ਰੱਖਾਂਗੇ। ਪਰ ਹੁੰਦਾ ਕੀ ਹੈ, ਉਹਦੇ ਹਸਬੈਂਡ ਦੇ ਵਿੱਚ ਟਰੱਕ ਵੱਜਦਾ ਹੈ। ਮੁਸੀਬਤਾਂ ਇਨਸਾਨਾਂ ਤੇ ਆਉਂਦੀਆਂ ਨੇ, ਜਾਨਵਰਾਂ ਤੇ ਨਹੀਂ। ਇੱਕ ਛੋਟੀ ਜਿਹੀ ਚਿੜੀ ਹੁੰਦੀ ਆ, ਉਹ ਆਉਂਦੀ ਹੈ ਦੂਰੋਂ ਤੇ ਚੁੰਝ 'ਚ ਪਾਣੀ ਲੈ ਆਉਂਦੀ ਹੈ ਤੇ ਅੱਗ ਦੇ ਵਿੱਚ ਪਾਉਂਦੀ ਹੈ। ਪਰ ਮੈਂ ਇਹ ਗੱਲ ਦਾ ਵਾਅਦਾ ਕਰਦੀ ਆਂਗੀ ਕਿ ਜਦੋਂ ਇਸ ਜੰਗਲ ਦਾ ਇਤਿਹਾਸ ਲਿਖਿਆ ਜਾਊਗਾ ਤਾਂ ਮੇਰਾ ਨਾਮ ਅੱਗ ਲਾਉਣ ਵਾਲਿਆਂ 'ਚ ਨਹੀਂ ਹੋਊਗਾ, ਅੱਗ ਬੁਝਾਉਣ ਵਾਲਿਆਂ 'ਚ ਹੋਊਗਾ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ। ਜਿਸ ਤਰ੍ਹਾਂ ਤੁਸੀਂ ਸਾਡੀਆਂ ਵੀਡੀਓਜ਼ ਨੂੰ ਪਿਆਰ ਸਤਿਕਾਰ ਦੇ ਰਹੇ ਹੋ, ਉਹਦੇ ਲਈ ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੀ ਹਾਂ। ਇੱਕ ਨਿਮਾਣੀ ਨਿੱਕੀ ਭੈਣ ਹੋਣ ਦੇ ਨਾਤੇ ਹਨਾ, ਤੁਸੀਂ ਜੇ ਤੁਹਾਨੂੰ ਮੇਰੀ ਵੀਡੀਓ ਦੇ ਵਿੱਚ ਕੋਈ ਕਮੀ ਲੱਗਦੀ ਹੈ ਉਹ ਵੀ ਜ਼ਰੂਰ ਦੱਸਿਆ ਕਰੋ। ਪਿਛਲੇ ਦਿਨੀ ਨਾ ਰੱਖੜੀ ਵਾਲੀ ਵੀਡੀਓ ਤੇ ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਕਮੈਂਟਸ ਆਏ ਤੇ ਬਹੁਤ ਸਾਰੇ ਕਮੈਂਟਸ ਐਵੇਂ ਦੇ ਵੀ ਸੀਗੇ ਜਿਹੜੇ ਮਤਲਬ ਦਿਲ ਨੂੰ ਛੂਹ ਜਾਣ ਵਾਲੇ ਸੀ। ਅਸੀਂ ਆਪਣੇ ਦੁੱਖ ਨੂੰ ਸਭ ਤੋਂ ਵੱਡਾ ਮੰਨ ਲੈਂਦੇ ਹਾਂ ਹਨਾ, ਵੀ ਪਰਮਾਤਮਾ ਨੇ ਸਾਡੇ ਨਾਲ ਇੰਨਾ ਗਲਤ ਕੀਤਾ, ਇਦਾਂ ਕਰਤਾ ਹਨਾ। ਇੱਕ ਭੈਣ ਦਾ ਨਾ ਮੈਨੂੰ ਮੈਸੇਜ ਆਇਆ ਅਬੋਹਰ ਸਾਈਡ ਤੋਂ, ਉਹਦੀ ਸਟੋਰੀ ਬਹੁਤ ਮੈਨੂੰ ਹਾਰਟ ਟੱਚਿੰਗ ਲੱਗੀ, ਐਂ ਲੱਗਿਆ ਵੀ ਇਹੋ ਜਿਹੀਆਂ ਕੁੜੀਆਂ ਵੀ ਜਿਉਂਦੀਆਂ ਨੇ ਹਨਾ। ਦੇਖੋ, ਉਹਦੇ ਬੱਚਾ ਹੋਣ ਵਾਲਾ ਸੀ ਤੇ ਦੋਨੇ ਜੀ ਆਪਣੇ ਬੱਚੇ ਦੇ ਨਾਮ ਸੋਚਦੇ ਸੀ, ਜੇ ਕੁੜੀ ਹੋਈ ਅਸੀਂ ਆਹ ਨਾਮ ਰੱਖਾਂਗੇ, ਜੇ ਮੁੰਡਾ ਹੋਇਆ ਅਸੀਂ ਆਹ ਨਾਮ ਰੱਖਾਂਗੇ। ਪਰ ਹੁੰਦਾ ਕੀ ਹੈ, ਉਹਦੇ ਹਸਬੈਂਡ ਦੇ ਵਿੱਚ ਟਰੱਕ ਵੱਜਦਾ, ਐਕਸੀਡੈਂਟ ਹੁੰਦਾ ਮੋਟਰਸਾਈਕਲ ਦਾ ਤੇ ਟਰੱਕ ਦਾ, ਤੇ ਉੱਥੇ ਉਸਦੇ ਹਸਬੈਂਡ ਦੀ ਮੌਤ ਹੋ ਜਾਂਦੀ ਹੈ। ਉਹ ਮੌਤ ਉਹਦੀ ਜ਼ਿੰਦਗੀ ਬਦਲਣ ਵਾਲੀ ਮੌਤ ਹੁੰਦੀ ਹੈ ਹਨਾ। ਭਾਵੇਂ ਕਹਿੰਦੀ ਵੀ ਮੇਰੇ ਉਸ ਤੋਂ ਬਾਅਦ ਇੱਕ ਬੇਟੇ ਨੇ ਜਨਮ ਲਿਆ, ਬੇਟਾ ਉਸ ਬੰਦੇ ਦੀ ਹਨਾ ਨਿਉ ਜੜ, ਗਾਂਹ ਵਧਣ ਵਾਲਾ ਬੰਸ਼ ਦੀ ਇੱਕ ਅੱਗੇ ਔਲਾਦ ਪੈਦਾ ਹੋ ਜਾਂਦੀ ਹੈ, ਪਰ ਉਹਦੇ ਸੱਸ ਸਹੁਰਾ ਨੇ ਉਹਨੂੰ ਘਰੋਂ ਕੱਢਤਾ। ਸ਼ਰਮ ਆਉਂਦੀ ਇਹੋ ਜਿਹੇ ਸਮਾਜ ਤੇ। ਪਰਮਾਤਮਾ ਵਕਤ ਪਾਉਂਦਾ ਹੈ। ਜੇ ਤੁਹਾਡੇ ਕੋਲੇ ਆਪਸ਼ਨ ਸੀ ਹਨਾ, ਉਹ ਕਹਿੰਦੀ ਵੀ ਮੇਰੇ ਦਿਓਰ ਤੇ ਦਰਾਣੀ ਵੀ ਨੇ, ਉਹ ਕਹਿੰਦੇ ਨਹੀਂ ਸਾਡੇ ਕੋਲੇ ਤਾਂ ਸਾਡਾ ਇੱਕ ਹੋਰ ਪੁੱਤ ਹੈਗਾ। ਅੱਜ ਉਹ ਭੈਣ ਆਪਣੇ ਪੇਕੇ ਘਰ ਰਹਿ ਕੇ ਉਸ ਬੱਚੇ ਨੂੰ ਪਾਲ ਰਹੀ ਹੈ, ਦੋ ਸਾਲਾਂ ਦਾ ਉਸ ਦਾ ਬੇਟਾ ਹੈ। ਵਾਹਿਗੁਰੂ ਕਰੇ ਕਿ ਉਸ ਭੈਣ ਦਾ ਜਿਹੜਾ ਪੁੱਤਰ ਉਹਨੂੰ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਮੁਕਾਮਾਂ ਤੱਕ ਲੈ ਕੇ ਜਾਵੇ, ਤੇ ਉਹ ਮਾਂ ਜਿਹਨੇ ਆਪਣੀ ਚੌਵੀ ਸਾਲਾਂ ਦੀ ਉਮਰ ਦੇ ਵਿੱਚ ਜੋ ਵਿਧਵਾ ਹੋ ਗਈ ਸੀ ਉਸ ਨੂੰ ਇੰਨੀ ਅਣਖ ਤੇ ਗੈਰਤ ਦੇ ਨਾਲ ਜਿਉ ਰਹੀ ਹੈ, ਸਲਾਮ ਹੈ ਉਸ ਭੈਣ ਨੂੰ। ਕਦੇ-ਕਦੇ ਕੀ ਹੁੰਦਾਗਾ ਕਿ ਜਦੋਂ ਸਾਡਾ ਦੁਨਿਆਵੀ ਸਾਥ ਛੁੱਟ ਜਾਂਦਾ ਹੈ ਤਾਂ ਸੁਸਾਇਟੀ ਦੀਆਂ ਨਜ਼ਰਾਂ ਸਾਡੇ ਲਈ ਬਹੁਤ ਬਦਲ ਜਾਂਦੀਆਂ ਨੇ। ਜਿਨ੍ਹਾਂ ਲੋਕਾਂ ਨੂੰ ਅਸੀਂ ਆਪਣਾ ਸਮਝਦੇ ਹੁੰਦੇ ਹਾਂ ਉਹ ਵੀ ਸਾਡਾ ਸਾਥ ਛੱਡ ਜਾਂਦੇ ਨੇ। ਪਰ।
ਮੁਸੀਬਤਾਂ ਇਨਸਾਨਾਂ ਤੇ ਆਉਂਦੀਆਂ ਨੇ, ਜਾਨਵਰਾਂ ਤੇ ਨਹੀਂ। ਦੁੱਖ ਸੁੱਖ ਕੱਪੜਿਆਂ ਦੀ ਤਰ੍ਹਾਂ ਹੁੰਦੇ ਨੇ ਜੋ ਅਸੀਂ ਪਹਿਨਦੇ ਹਾਂ। ਇਹ ਦੁੱਖ ਸੁੱਖ ਦਾ ਕੋਈ ਵੀ ਨਹੀਂ ਪਤਾ ਹੁੰਦਾ ਕਦੋਂ, ਕਿਸ ਤੇ, ਕਿਹੜੇ ਹਾਲਾਤ ਤੇ ਕਿਵੇਂ ਆ ਜਾਵੇ। ਮੈਂ ਹਮੇਸ਼ਾ ਹੀ ਵਾਹਿਗੁਰੂ ਦਾ ਸ਼ੁਕਰ ਅਦਾ ਕਰਦੀ ਹਾਂ ਕਿ ਹੇ ਸੱਚੇ ਪਾਤਸ਼ਾਹ, ਮੇਰੀ ਜ਼ਿੰਦਗੀ ਦੇ ਵਿੱਚ ਜੋ ਹੋਇਆ ਹਨਾ, ਸੁਖਦੀਪ ਦਾ ਇੰਨਾ ਜਲਦੀ ਚਲੇ ਜਾਣਾ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਮੇਰੇ ਲਈ। ਬਹੁਤ ਸਾਰੀਆਂ ਘੜੀਆਂ ਐਵੇਂ ਦੀਆਂ ਨੇ ਜਦੋਂ ਅਸੀਂ ਉਸ ਨੂੰ ਯਾਦ ਕਰਦੇ ਹਾਂ, ਐਂ ਲੱਗਦਾ ਵੀ ਚਾਹੇ ਸਰੀਰਕ ਰੂਪ 'ਚ ਨਹੀਂ ਸਾਡੇ ਕੋਲ, ਮੈਂ ਰੂਹਾਨੀਅਤ ਤੌਰ ਤੇ ਇਹ ਮਹਿਸੂਸ ਕਰਦੀ ਹਾਂ ਕਿ ਉਹ ਮੇਰੇ ਨਾਲ ਨੇ। ਪਰ ਯਾਦ ਤਾਂ ਯਾਦ ਹੀ ਹੁੰਦੀ ਹੈ ਨਾ, ਜਿਸ ਇਨਸਾਨ ਦੇ ਨਾਲ ਆਪਾਂ ਸਾਰੀ ਜ਼ਿੰਦਗੀ ਲੰਘਾਉਣੀ ਹੁੰਦੀ ਹੈ, ਇੱਕੇ ਦਮ ਉਹ ਇਨਸਾਨ ਚਲਿਆ ਜਾਂਦਾ ਜਦੋਂ। ਬੱਚਿਆਂ ਦੀਆਂ ਜ਼ਿੰਮੇਵਾਰੀਆਂ, ਆਪਣੀਆਂ ਜ਼ਿੰਮੇਵਾਰੀਆਂ ਤੇ ਮਾਂ-ਬਾਪ ਦੀਆਂ ਜ਼ਿੰਮੇਵਾਰੀਆਂ। ਮੇਰੇ ਸੱਸ ਸਹੁਰਾ ਬਹੁਤ ਜ਼ਿਆਦਾ ਚੰਗੇ ਨੇ, ਜਿਨ੍ਹਾਂ ਨੇ ਮੈਨੂੰ ਅੱਜ ਤੱਕ ਕਦੇ ਨੂੰਹ ਦੀ ਤਰ੍ਹਾਂ ਟਰੀਟ ਨਹੀਂ ਕੀਤਾ। ਹਮੇਸ਼ਾ ਹੀ ਮੈਨੂੰ ਇੰਝ ਲੱਗਿਆ ਕਿ ਮੈਂ ਇਸ ਘਰ ਦੀ ਧੀ ਹਾਂ। ਮੇਰੀ ਬੇਟੀ ਨੂੰ ਤੁਸੀਂ ਵੀਡੀਓਜ਼ ਦੇ ਵਿੱਚ ਦੇਖਦੇ ਹੋਵੋਗੇ, ਕਦੇ ਵੀ ਨਹੀਂ ਇੱਦਾਂ ਲੱਗਿਆ ਵੀ ਬਿਨਾਂ ਪਿਓ ਤੋਂ ਪਲ ਰਹੀ ਆ। ਨਹੀਂ ਤਾਂ ਜਿਨ੍ਹਾਂ ਬੱਚਿਆਂ ਦੇ ਬਾਪ ਇਸ ਜਹਾਨ ਨੂੰ ਛੱਡ ਕੇ ਚਲੇ ਜਾਂਦੇ ਨੇ, ਉਹਨਾਂ ਦਾ ਕੀ। ਇੱਕ ਨਾ ਮੈਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਦੀ ਹਾਂ। ਕਹਿੰਦੇ ਇੱਕ ਵਾਰ ਕੀ ਹੁੰਦਾ, ਜੰਗਲ ਦੇ ਵਿੱਚ ਅੱਗ ਲੱਗ ਜਾਂਦੀ ਹੈ। ਇੰਨੀ ਜ਼ਿਆਦਾ ਭਿਆਨਕ ਅੱਗ ਹੁੰਦੀ ਹੈਗੀ ਕਿ ਸਾਰੇ ਪੰਛੀ ਉਸ ਜੰਗਲ ਨੂੰ ਛੱਡ ਕੇ ਚਲੇ ਜਾਂਦੇ ਨੇ। ਇੱਕ ਛੋਟੀ ਜਿਹੀ ਚਿੜੀ ਹੁੰਦੀ ਆ, ਉਹ ਆਉਂਦੀ ਹੈ ਦੂਰੋਂ ਤੇ ਚੁੰਝ 'ਚ ਪਾਣੀ ਲਿਆਉਂਦੀ ਹੈ ਤੇ ਅੱਗ ਦੇ ਵਿੱਚ ਪਾਉਂਦੀ ਆ, ਫੇਰ ਪਾਉਂਦੀ ਆ, ਆਉਂਦੀ ਆ, ਜਾਂਦੀ ਆ, ਇਸੇ ਤਰ੍ਹਾਂ ਪਾਣੀ ਪਾਈ ਜਾਂਦੀ ਹੈਗੀ। ਤਾਂ ਇੱਕ ਸਿਆਣੇ ਬੰਦੇ ਨੇ ਉਹਨੂੰ ਪੁੱਛਿਆ, ਕਹਿੰਦੇ ਇਹ ਚਿੜੀਏ, ਤੈਨੂੰ ਐਂ ਪਤਾ ਵੀ ਤੂੰ ਮੱਚ ਜਾਏਂਗੀ, ਸੜ ਜਾਏਂਗੀ, ਸਾਰੇ ਜਾਨਵਰ ਆ ਜਿਹੜੇ ਜੰਗਲ ਨੂੰ ਛੱਡ ਕੇ ਚਲੇ ਗਏ ਨੇ, ਤੂੰ ਕਿਉਂ ਇਸ ਤਰ੍ਹਾਂ ਕਰ ਰਹੀ ਹੈ? ਤਾਂ ਜਿਹੜਾ ਉਹ ਚਿੜੀ ਦਾ ਜਵਾਬ ਸੀ ਨਾ, ਉਹ ਬਹੁਤ ਹੀ ਜ਼ਿਆਦਾ ਵਧੀਆ ਸੀ। ਉਹ ਕਹਿੰਦੀ, ਹਾਂ ਮੈਨੂੰ ਪਤਾ ਹੈ ਕਿ ਮੇਰੇ ਜਿਹੜੀ ਚੁੰਝ ਦਾ ਪਾਣੀ ਆ, ਇਹਦੇ ਪਾਉਣ ਨਾਲ ਜੰਗਲ ਦੀ ਅੱਗ ਕਦੇ ਵੀ ਨਹੀਂ ਬੁਝੂਗੀ, ਪਰ ਮੈਂ ਇਹ ਗੱਲ ਦਾ ਵਾਅਦਾ ਕਰਦੀ ਆਂਗੀ ਕਿ ਜਦੋਂ ਇਸ ਜੰਗਲ ਦਾ ਇਤਿਹਾਸ ਲਿਖਿਆ ਜਾਊਗਾ ਤਾਂ ਮੇਰਾ ਨਾਮ ਅੱਗ ਲਾਉਣ ਵਾਲਿਆਂ 'ਚ ਨਹੀਂ ਹੋਊਗਾ, ਅੱਗ ਬੁਝਾਉਣ ਵਾਲਿਆਂ 'ਚ ਹੋਊਗਾ। ਸੋ ਸਾਡਾ ਕਿਰਦਾਰ ਸਾਡੇ ਤੇ ਡਿਪੈਂਡ ਕਰਦਾ। ਸਾਨੂੰ ਅੱਗ ਲਾਉਣ ਵਾਲੇ ਨਹੀਂ ਬਣਨਾ ਚਾਹੀਦਾ, ਅੱਗ ਬੁਝਾਉਣ ਵਾਲੇ ਬਣਨਾ ਚਾਹੀਦਾ। ਜੇ ਆਪਾਂ ਕਦੇ ਕਿਸੇ ਦਾ ਚੰਗਾ ਨਹੀਂ ਨਾ ਕਰ ਸਕਦੇ ਤਾਂ ਸਾਨੂੰ ਕਦੇ ਮਾੜਾ ਵੀ ਨਹੀਂ ਕਰਨਾ ਚਾਹੀਦਾ। ਤੇ ਹਰ ਇੱਕ ਔਰਤ ਦਾ ਵੀ ਫਰਜ਼ ਆ, ਹਰ ਕੁੜੀ ਦਾ ਵੀ ਇਹ ਫਰਜ਼ ਆ। ਮੈਂ ਇਹ ਵੀ ਕਦੇ ਹਰੇਕ ਵਾਰੀ ਸੱਸ ਸਹੁਰਾ ਗਲਤ ਨਹੀਂ ਹੁੰਦੇ ਹੈਗੇ, ਬਹੁਤ ਸਾਰੀਆਂ ਕੁੜੀਆਂ ਹਨਾ, ਆਪਣੇ ਅੰਦਰ ਝਾਤੀ ਮਾਰੋ ਪਹਿਲਾਂ ਕਿ ਸਾਡੇ ਵਿੱਚ ਕਿਹੜੀਆਂ ਕਮੀਆਂ ਨੇ, ਉਹਨਾਂ ਕਮੀਆਂ ਨੂੰ ਅਸੀਂ ਜਾਣਨ ਦੀ ਕੋਸ਼ਿਸ਼ ਕਰੀਏ, ਉਹਨਾਂ ਕਮੀਆਂ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰੀਏ।
ਹਰ ਵਾਰ ਦੂਸਰਿਆਂ ਦੇ ਵਿੱਚ ਕਮੀਆਂ ਕੱਢਣੀਆਂ ਆਪਾਂ ਬੰਦ ਕਰ ਦਈਏ। ਆਪਾਂ ਕਹਿ ਦਿੰਦੇ ਹਾਂ ਕਿ ਹਾਂਜੀ ਵੀ ਮੇਰੇ ਹਸਬੈਂਡ ਮੇਰੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਹਨਾ? ਹਰ ਕਿਸੇ ਦੀ ਜ਼ਿੰਦਗੀ 'ਚ ਇਦਾਂ ਹੀ ਹੁੰਦਾ, ਪਰ ਉਸ ਇਨਸਾਨ ਨੂੰ ਪੈਦਾ ਕਰਨ ਵਾਲੇ ਮਾਂ-ਬਾਪ ਦਾ ਰੁਤਬਾ ਉਸ ਤੋਂ ਵੀ ਉੱਚਾ ਹੁੰਦਾ ਸਾਡੀ ਜ਼ਿੰਦਗੀ ਦੇ ਵਿੱਚ, ਕਿਉਂਕਿ ਉਹਨਾਂ ਨੇ ਆਪਣੇ ਬੇਟੇ ਨੂੰ ਪਾਲਿਆ ਪਲੋਸਿਆ ਹੁੰਦਾ, ਬਹੁਤ ਸਾਰੇ ਉਹਨਾਂ ਦੇ ਖੁਆਬ ਚਾਅ ਹੁੰਦੇ ਨੇ, ਤੇ ਉਹਨਾਂ ਦੀ ਸੇਵਾ ਕਰਨਾ, ਉਹਨਾਂ ਨਾਲ ਜ਼ਿੰਦਗੀ ਲੰਘਾਉਣਾ ਸਾਡੇ ਲਈ ਹੋਰ ਵੀ ਜ਼ਿਆਦਾ ਮਜ਼ਬੂਤੀ ਭਰਿਆ ਹੋ ਜਾਂਦਾ ਹੈ। ਤੇ ਜਦੋਂ ਉਹਨਾਂ ਦਾ ਸਾਥ ਹੋਵੇ ਫਿਰ ਤਾਂ ਅਸੀਂ ਕਹਿੰਦੇ ਹੁੰਦੇ ਆ ਕੁੜੀਆਂ ਫਿਰ ਜ਼ਿੰਦਗੀ ਦੇ ਵਿੱਚ ਕਿਸੇ ਤੋਂ ਹਾਰਦੀਆਂ ਨਹੀਂ। ਅਸੀਂ ਹਾਰਦੇ ਕਦੋਂ ਆ? ਅਸੀਂ ਉਦੋਂ ਹਾਰਦੇ ਆ ਜਦੋਂ ਅਸੀਂ ਆਪਣੇ ਆਪ ਨੂੰ ਦੂਜਿਆਂ ਤੋਂ ਨੀਵਾਂ ਸਮਝਣ ਲੱਗ ਜਾਂਦੇ ਆ, ਤੇ ਅਸੀਂ ਕਦੇ ਵੀ ਨੀਵੇਂ ਨਹੀਂ ਹੁੰਦੇ। ਅਕਾਲ ਪੁਰਖ ਵਾਹਿਗੁਰੂ ਸਾਨੂੰ ਹਰ ਕਿਸੇ ਨੂੰ ਹਿੰਮਤ, ਸੋਝੀ ਤੇ ਸੁਮੱਤ ਦਿੰਦਾ ਹੈ। ਉਸ ਨੂੰ ਕਿਵੇਂ ਵਰਤਣਾ ਹੈ, ਕਦੋਂ ਵਰਤਣਾ ਹੈ, ਉਹ ਸਾਡੇ ਤੇ ਨਿਰਭਰ ਕਰਦਾ ਹੈ। ਜ਼ਿੰਦਗੀ 'ਚ ਮੰਗੋ, ਦਿਲ ਖੋਲ੍ਹ ਕੇ ਮੰਗੋ, ਪਰ ਸਾਨੂੰ ਇਹ ਤਾਂ ਪਤਾ ਹੋਵੇ ਨਾ ਅਸੀਂ ਮੰਗਣਾ ਕਿਸ ਤੋਂ ਹੈ। ਕਿਸੇ ਇਨਸਾਨ ਤੋਂ ਨਹੀਂ ਮੰਗਣਾ। ਜੋ ਮੰਗਣਾ ਹੈ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਮੰਗੋ, ਜੋ ਦੇ ਕੇ ਕਦੇ ਖੋਹੰਦਾ ਨਹੀਂ ਤੇ ਕਦੇ ਮਿਹਣਾ ਨਹੀਂ ਦਿੰਦਾ। ਇਨਸਾਨ ਦੇ ਵਿੱਚ ਤਾਂ ਜੇ ਆਪਾਂ ਅੱਜ ਕੱਲ੍ਹ ਕਿਸੇ ਤੋਂ ਕੋਈ ਥੋੜ੍ਹੀ ਜਿਹੀ ਚੀਜ਼ ਮੰਗ ਲਈਏ ਨਾ, ਇਹ ਨਹੀਂ ਪਤਾ ਹੁੰਦਾ ਉਸ ਇਨਸਾਨ ਦਾ ਕਦੋਂ ਆਪਾਂ ਨੂੰ ਹਨਾ ਕੋਈ ਮਿਹਣਾ ਦੇ ਦੇ। ਪਰ ਐਵੇਂ ਨਹੀਂ ਕਰਨਾ ਚਾਹੀਦਾ। ਅਕਾਲ ਪੁਰਖ ਤੋਂ ਮੰਗੋ, ਨਿਤਨੇਮ ਕਰੋ, ਵਾਹਿਗੁਰੂ ਦਾ ਨਾਮ ਲਓ, ਹਨਾ। ਕਹਿੰਦੇ ਜਦੋਂ ਆਪਾਂ ਵਾਹਿਗੁਰੂ ਦਾ ਨਾਮ ਲੈਂਦੇ ਹਾਂ, ਪਰਮਾਤਮਾ ਆਪਣੇ ਅੰਗ ਸੰਗ ਸਹਾਈ ਹੁੰਦਾ ਤੇ ਦੁਨੀਆ ਦੀ ਹਰ ਮੁਸ਼ਕਲ ਹੈ ਜਿਹੜੀ ਉਹਨੂੰ ਅਸੀਂ ਜਿੱਤ ਸਕਦੇ ਹਾਂ। ਤੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਦੀ ਹਾਂ ਵੀ ਕਈ ਵਾਰ ਕੀ ਹੁੰਦਾ ਵੀ ਜਿਵੇਂ ਮੈਂ ਪਾਠ ਬਹੁਤ ਕਰਦੀ ਸੀ, ਹਨਾ, ਈਵਨ ਕਿ ਜਦੋਂ ਮੈਨੂੰ ਸੁਦੀਪ ਦੇ ਐਕਸੀਡੈਂਟ ਦਾ ਪਤਾ ਲੱਗਿਆ ਤਾਂ ਉਹ ਟਾਈਮ ਵੀ ਮੈਂ ਮਤਲਬ ਮੈਨੂੰ ਜਦੋਂ ਪਤਾ ਲੱਗ ਗਿਆ ਵੀ ਹਨਾ ਐਕਸੀਡੈਂਟ ਹੋਇਆ, ਸਿਰਫ ਐਕਸੀਡੈਂਟ ਤੱਕ ਪਤਾ ਸੀ ਸਾਨੂੰ, ਮੈਨੂੰ ਹੋਰ ਕੁਝ ਵੀ ਨਹੀਂ ਪਤਾ ਸੀਗਾ। ਮੈਂ ਉਸ ਵਕਤ ਵੀ ਚੌਪਈ ਸਾਹਿਬ ਦਾ ਪਾਠ ਕਰ ਰਹੀ ਸੀ, ਮੈਂ ਪੂਜਾ ਰੂਮ 'ਚ ਗਈ, ਪਾਠ ਕੀਤਾ, ਇੰਨਾ ਜ਼ਿਆਦਾ ਪਾਠ ਕੀਤਾ ਉਸ ਵਕਤ। ਪਰ ਮੈਨੂੰ ਫਿਰ ਵੀ ਐਂ ਸੀ ਵੀ ਨਹੀਂ, ਇੱਦਾਂ ਦਾ ਕੁਛ ਵੀ ਨਹੀਂ ਹੋ ਸਕਦਾ, ਹਨਾ। ਜ਼ਿੰਦਗੀ ਦੇ ਵਿੱਚ ਜਦੋਂ ਆਪਾਂ ਨੂੰ ਰੱਬ ਤੇ ਯਕੀਨ ਹੁੰਦਾ ਵੀ ਨਹੀਂ, ਮੈਂ ਮੈਂ ਸੁਦੀਪ ਨੂੰ ਇੱਕੋ ਗੱਲ ਕਹਿ ਦੇਣੀ ਹੁੰਦੀ ਸੀ ਵੀ ਤੈਨੂੰ ਤੱਤੀ ਵਾ ਵੀ ਨਹੀਂ ਲੱਗ ਸਕਦੀ, ਵੀ ਮੈਂ ਪਰਮਾਤਮਾ ਤੋਂ ਕਦੇ ਆਪਦੇ ਲਈ ਵੀ ਨਹੀਂ ਮੰਗਦੀ, ਬਸ ਤੇਰੀਆਂ ਹਨਾ ਤੇਰੀ ਖੈਰ ਮੰਗਦੀ ਹੈਗੀ। ਪਰ ਹਨਾ ਫਿਰ ਵੀ ਰੱਬ ਨੇ ਐਡਾ ਵੱਡਾ ਦੁੱਖ ਪਾਤਾ, ਫਿਰ ਆਪਾਂ ਆਪਦੇ ਦੁੱਖ ਨੂੰ ਕਿਵੇਂ ਸਮਝ ਸਕਦੇ ਹੁੰਦੇ ਆ? ਨਾ ਤਾਂ ਆਪਾਂ ਆਪਦੇ ਤੋਂ ਵੱਡੇ ਵੱਲ ਦੇਖ ਕੇ ਕਦੇ ਟਾਈਮ ਪਾਸ ਹੁੰਦਾ, ਆਪਾਂ ਕਹਿੰਦੇ ਵੀ ਉਹ ਆਪਦੀ ਜ਼ਿੰਦਗੀ ਨੂੰ ਇੱਦਾਂ ਹਨਾ ਇੰਜੋਏ ਕਰਦੇ ਨੇ, ਆਪਾਂ ਆਏ ਆ। ਠੀਕ ਹੈ ਜੀ, ਆਪਦੇ ਤੋਂ ਨੀਵੇਂ ਵੱਲ ਦੇਖੋ, ਜਿਨ੍ਹਾਂ ਬੱਚਿਆਂ ਦੇ ਪਿਓ ਮਰ ਜਾਂਦੇ ਨੇ, ਮਾਵਾਂ ਛੱਡ ਕੇ ਚਲੀਆਂ ਜਾਂਦੀਆਂ ਨੇ, ਹਨਾ, ਉਹ ਵੀ ਕੀ ਕਰਨ? ਉਹ ਵੀ ਤਾਂ ਬੱਚੇ ਨੇ, ਉਹਨਾਂ ਨੂੰ ਵੀ ਤਾਂ ਜਿਉਣ ਦਾ ਹੱਕ ਹੈ ਤੇ ਉਹਨਾਂ ਨੂੰ ਵੀ ਤਾਂ ਹੱਕ ਹੈਗਾ ਨਾ ਵੀ ਉਹ ਵੀ ਤਾਂ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਉਣ। ਜਿਹੜੀਆਂ ਮਾਵਾਂ ਦੇ ਪੁੱਤ ਚਲੇ ਜਾਂਦੇ ਨੇ, ਉਹਨਾਂ ਦੇ ਵੀ ਤਾਂ ਖੁਆਬ ਹੁੰਦੇ ਨੇ ਕੁਛ।
ਜਿਸ ਇਨਸਾਨ ਨੇ ਤੁਹਾਡੇ ਲਈ, ਹਨਾ, ਤੁਹਾਡੇ ਫਿਊਚਰ ਲਈ ਕਦੇ ਮਾੜਾ ਨਾ ਸੋਚਿਆ ਹੋਵੇ, ਤੇ ਜੇ ਉਹ ਇਨਸਾਨ ਇਸ ਦੁਨੀਆ ਤੇ ਨਹੀਂ ਰਹਿੰਦਾ, ਫਿਰ ਤਾਂ ਤੁਹਾਡਾ ਹੋਰ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ ਕਿ ਉਸ ਇਨਸਾਨ ਦਾ ਨਾਮ ਉੱਚਾ ਤੁਸੀਂ ਕਿਵੇਂ ਰੱਖਣਾ। ਤੇ ਚਿਹਰੇ ਦੇ ਮੇਕਅਪ ਕਦੇ ਜ਼ਿੰਦਗੀ 'ਚ ਕੰਮ ਨਹੀਂ ਆਉਂਦੇ ਹੁੰਦੇ। ਸਭ ਤੋਂ ਵੱਡਾ ਕਿਰਦਾਰ, ਸਭ ਤੋਂ ਵੱਡਾ ਸੁਹੱਪਣ ਸਾਡਾ ਕਿਰਦਾਰ ਆ। ਜੇ ਆਪਣਾ ਕਿਰਦਾਰ ਹੀ ਨਹੀਂ ਠੀਕ, ਫਿਰ ਤਾਂ ਆਪਾਂ ਨੂੰ ਹਨਾ ਬਾਹਲੇ ਹਾਈ ਫਾਈ ਬਣਨ ਦਾ ਵੀ ਕੋਈ ਫਾਇਦਾ ਹੀ ਨਹੀਂ ਹੈਗਾ। ਗੁਰਬਾਣੀ ਦੇ ਵਿੱਚ ਵੀ ਆਉਂਦਾ ਨਾ ਵੀ ਪਰਮਾਤਮਾ ਵੀ ਉਹਨਾਂ ਨੂੰ ਨੇੜੇ ਰੱਖਦਾ ਜਿਹੜੇ ਉਸ ਨੂੰ ਯਾਦ ਕਰਦੇ ਨੇ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਹਨਾ। ਰਹਿਤ ਕੀ ਹੈ? ਰਹਿਤ ਇੱਕ ਜੀਵਨ ਜਾਚ ਹੈ। ਸੋ ਜੀ, ਇਹ ਸੀ ਥੋੜੀਆਂ ਜਿਹੀਆਂ ਨਾ ਗੱਲਾਂ ਬਾਤਾਂ। ਹੋ ਸਕਦਾ ਮੈਂ ਜਜ਼ਬਾਤੀ ਹੋ ਗਈ ਹੋਵਾਂ, ਪਰ ਮੇਰਾ ਦਿਲ ਕਰਦਾ ਸੀਗਾ ਕਿ ਮੈਂ ਮੇਰੀਆਂ ਭੈਣਾਂ ਦੇ ਰੂਬਰੂ ਹੋਵਾਂ। ਵੀਡੀਓ ਕਿਹੋ ਜਿਹੀ ਲੱਗੀ ਜਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਭੈਣੋ। ਇਸੇ ਤਰ੍ਹਾਂ ਹੀ ਚੈਨਲ ਨੂੰ ਪਿਆਰ ਸਤਿਕਾਰ ਦਿੰਦੇ ਰਹੋ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ। ਕਦੇ ਤੁਹਾਡੇ ਤੇ ਮਾੜਾ ਵਕਤ ਨਾ ਆਵੇ, ਜੇ ਆਵੇ ਤਾਂ ਤੁਸੀਂ ਹਿੰਮਤ ਤੇ ਹੌਸਲੇ ਦੇ ਨਾਲ ਨਜਿੱਠੋ। ਸਤਿ ਸ੍ਰੀ ਅਕਾਲ।